Patiala ਤੋਂ ਇੱਕ ਬੜੀ ਹੀ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਭਤੀਜੇ ਨੇ ਆਪਣੇ ਚਾਚੇ ਦਾ ਕਤਲ ਕਰ ਦਿੱਤਾ। ਪਰ ਆਖਿਰਕਾਰ ਉਸਨੇ ਐਸਾ ਕਿਉਂ ਕੀਤਾ, ਇਹ ਸੁਣ ਤੁਸੀਂ ਵੀ ਹੈਰਾਨ ਹੋ ਜਾਵੋਗੇ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਕ੍ਰਾਈਮ ਚਾਰਟ ਤੇ ਮੇਰਾ ਨਾਮ ਹੈ ਇਸ਼ਿਤਾ ਰਾਠੌੜ। ਇੱਕ ਚਾਚੇ ਦਾ ਇੱਕ ਭਤੀਜੇ ਨੇ, 21 ਸਾਲ ਦੇ ਭਤੀਜੇ ਨੇ ਆਪਣੇ ਹੀ ਸਗੇ ਚਾਚੇ ਦਾ ਕਤਲ ਕਰਦਾ ਤੇ ਉਸ ਤੋਂ ਬਾਅਦ ਉਸ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਚਾਚੇ ਦੀ ਡੈੱਡ ਬੋਡੀ ਨੂੰ, ਤੇ ਜਦੋਂ ਜਲ ਗਈ ਤੇ ਉਸ ਤੋਂ ਬਾਅਦ ਜ਼ਮੀਨ 'ਚ ਦਫਨਾ ਕੇ ਸਾਰੇ ਸਬੂਤ ਮਿਟਾਉਣ ਦੀ ਵੀ ਕੋਸ਼ਿਸ਼ ਕੀਤੀ ਗਈ। ਪਰ ਆਖਿਰਕਾਰ 21 ਸਾਲਾਂ ਦੇ ਗੁਰਜੰਟ ਸਿੰਘ ਨੇ ਐਸਾ ਕਿਉਂ ਦਿੱਤਾ, ਆਓ ਤੁਹਾਨੂੰ ਦੱਸਦੇ ਹਾਂ। ਪਟਿਆਲਾ ਦੇ ਘਨੌਰ ਕੋਲ ਪੈਂਦੇ ਪਿੰਡ ਲੋਚਮਾ ਤੋਂ ਇੱਕ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਇੱਕ 21 ਸਾਲਾਂ ਦੇ ਨੌਜਵਾਨ ਗੁਰਜੰਟ ਨੇ ਆਪਣੇ ਚਾਚਾ ਬਹਾਦਰ ਸਿੰਘ ਦਾ ਕਤਲ ਕਰ ਦਿੱਤਾ, ਸਿਰਫ ਇੱਕ ਜ਼ਮੀਨ ਦੇ ਪਿੱਛੇ। ਜੀ ਹਾਂ, ਇੱਕ ਜ਼ਮੀਨ ਦੇ ਪਿੱਛੇ ਉਸਨੇ ਆਪਣੇ ਚਾਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜਾਣਕਾਰੀ ਮੁਤਾਬਕ ਉਹਦੇ ਕੋਲ ਉਸ ਦਾ ਜਿਹੜਾ ਚਾਚਾ ਸੀਗਾ ਬਹਾਦਰ ਸਿੰਘ, 45 ਸਾਲਾਂ ਦਾ ਸੀਗਾ ਤੇ ਉਹਨਾਂ ਦਾ ਹਜੇ ਤੱਕ ਵਿਆਹ ਨਹੀਂ ਹੋਇਆ ਸੀ, ਤੇ ਉਹਨਾਂ ਦੀ ਜਿਹੜੀ ਜ਼ਮੀਨ ਸੀਗੀ ਉਸ ਤੇ ਜਿਹੜਾ ਇਹ 21 ਸਾਲਾਂ ਦਾ ਗੁਰਜੰਟ ਸਿੰਘ ਸੀ ਉਸ ਦੀ ਨਜ਼ਰ ਸੀਗੀ। ਚਾਚੇ ਦੀ ਜ਼ਮੀਨ ਨੂੰ ਹੜੱਪਣਾ ਚਾਹੁੰਦਾ ਸੀ, ਚਾਹੁੰਦਾ ਸੀਗਾ ਕਿ ਸਾਰੀ ਜ਼ਮੀਨ ਉਸ ਦੇ ਨਾਮ ਹੋ ਜਾਵੇ, ਤੇ ਇਹੀ ਇਸ ਦੇ ਚੱਲਦੇ ਹੀ ਉਹਦੇ ਚਾਚੇ ਦੇ ਨਾਲ ਕੁਝ ਦਿਨਾਂ ਤੋਂ ਲੜਾਈ ਵੀ ਚੱਲ ਰਹੀ ਸੀ। ਤੇ ਉਸ ਤੋਂ ਬਾਅਦ ਪਹਿਲੇ ਵੀ ਕਈ ਵਾਰੀ ਜਿਹੜਾ ਹੈਗਾ ਜ਼ਮੀਨ ਨੂੰ ਲੈ ਕੇ ਉਸਨੇ ਚਾਚੇ ਨਾਲ ਲੜਾਈ ਕੀਤੀ, ਕਿਉਂਕਿ ਉਸਦਾ ਇੱਕ ਜਿਹੜਾ ਭਰਾ ਸੀਗਾ ਉਹ ਨਹੀਂ ਚਾਹੁੰਦਾ, ਮਤਲਬ ਜਿਹੜਾ ਗੁਰਜੰਟ ਸਿੰਘ ਜਿਸਨੇ ਕਤਲ ਕੀਤਾ, ਜਿਹੜਾ ਆਰੋਪੀ ਹੈ, ਉਸਦਾ ਇੱਕ ਭਰਾ ਸੀਗਾ ਤੇ ਉਹ ਨਹੀਂ ਚਾਹੁੰਦਾ ਸੀਗਾ ਉਸਦਾ ਚਾਚਾ ਜਿਹੜਾ ਹੈਗਾ ਉਸਦੀ ਜ਼ਮੀਨ ਉਸਦੇ ਭਰਾ ਦੇ ਨਾਮ ਕਰੇ, ਯਾਨੀ ਕਿ ਜਿਹੜੀ ਜ਼ਮੀਨ ਦਾ ਉਹ 'ਚ ਵੰਡ ਹੋਵੇ। ਇਸੇ ਕਾਰਨ ਜਿਹੜਾ ਹੈਗਾ ਇਸ ਗੁਰਜੰਟ ਸਿੰਘ ਨੇ ਪੂਰਾ ਇੱਕ ਮਾਸਟਰ ਪਲਾਨ ਰਚਿਆ। ਸਭ ਤੋਂ ਪਹਿਲਾਂ ਉਹਨੇ ਕੀ ਕੀਤਾ, ਕਹੀ ਦੇ ਨਾਲ, ਜਿਹੜੀ ਕਹੀ ਹੁੰਦੀ ਹੈ ਉਸ ਦੇ ਨਾਲ ਉਸਨੇ ਆਪਣੇ ਚਾਚੇ ਦੇ ਸਿਰ ਤੇ ਵਾਰ ਕੀਤਾ। ਚਾਚੇ ਦੇ ਸਿਰ ਤੋਂ ਖੂਨ ਨਿਕਲਣ ਲੱਗਾ, ਉਹ ਲੱਥਪੱਥ ਹੋ ਗਿਆ ਖੂਨ ਦੇ ਨਾਲ, ਤੇ ਉਸ ਤੋਂ ਬਾਅਦ ਚਾਚੇ ਦੀ ਮੌਤ ਹੋ ਗਈ। ਤੇ ਉਸ ਤੋਂ ਬਾਅਦ ਜਦੋਂ ਉਸ ਦੀ ਮੌਤ ਹੋਈ, ਗੁਰਜੰਟ ਨੂੰ ਕੁਝ ਸਮਝ ਨਹੀਂ ਆਇਆ, ਕਿਉਂਕਿ ਉਸ ਤੋਂ ਬਾਅਦ ਉਸ ਨੂੰ ਲੱਗਾ ਕਿ ਹੁਣ ਇਹ ਤਾਂ ਮੈਂ ਕਤਲ ਕਰ ਦਿੱਤਾ, ਲੇਕਿਨ ਹੁਣ ਮੈਂ ਕੀ ਕਰਾਂ। ਉਸ ਤੋਂ ਬਾਅਦ ਗੁਰਜੰਟ ਸਿੰਘ ਨੇ ਕੀ ਕੀਤਾ, ਸਭ ਤੋਂ ਪਹਿਲੇ ਉਸਨੇ ਉਸਨੂੰ ਜੋ ਚਾਚੇ ਦੀ ਬਾਡੀ ਸੀ ਉਸਨੂੰ ਜਲਾਉਣ ਦੀ ਕੋਸ਼ਿਸ਼ ਕੀਤੀ। ਉਸਨੇ ਤੇਲ ਪਾ ਕੇ, ਕੈਰੋਸਿਨ ਆਇਲ ਪਾ ਕੇ ਚਾਚੇ ਦੀ ਬਾਡੀ ਨੂੰ ਅੱਗ ਲਗਾ ਦਿੱਤੀ। ਤੇ ਉਸ ਤੋਂ ਬਾਅਦ ਜਦੋਂ ਉਸਨੇ ਉਹ ਵੀ ਕਾਮਯਾਬ ਨਹੀਂ, ਕਿਉਂਕਿ ਜਦੋਂ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਕਿਤੇ ਨਾ ਕਿਤੇ ਉਹ ਡਰ ਗਿਆ ਕਿ ਕੀ ਹੋ ਗਿਆ। ਉਸ ਤੋਂ ਬਾਅਦ ਪੂਰੀ ਬਾਡੀ ਜਿਹੜੀ ਸੀਗੀ ਬਹਾਦਰ ਸਿੰਘ ਦੀ, ਉਸਦੇ ਚਾਚੇ ਦੀ, ਉਹ ਨਹੀਂ ਜਲੀ। ਤੇ ਜਦੋਂ ਬਾਡੀ ਨਹੀਂ ਜਲੀ, ਉਸਨੂੰ ਲੱਗਾ ਕਿ ਇਹ ਸਬੂਤ ਇਹ ਵੀ ਮਿਟਾਉਣਾ ਮੁਸ਼ਕਿਲ ਹੋ ਗਿਆ, ਹੁਣ ਮੈਂ ਕੀ ਕਰਾਂ। ਉਸ ਤੋਂ ਬਾਅਦ ਉਸਨੇ ਇੱਕ ਹੋਰ ਕਦਮ ਚੱਕਿਆ। ਉਸਨੇ ਘਰ ਦੇ ਅੰਦਰ ਹੀ, ਜ਼ਮੀਨ ਦੇ ਅੰਦਰ, ਘਰ ਦੇ ਜਿਹੜਾ ਉਹ ਗੁਰਜੰਟ ਦਾ ਘਰ ਸੀਗਾ, ਉਸਦੇ ਚਾਚੇ ਦਾ ਜਿਹੜਾ ਘਰ ਸੀ, ਉੱਥੇ ਹੀ ਜ਼ਮੀਨ 'ਚ ਸੀਗਾ ਟੋਇਆ ਪੱਟਿਆ। ਉਸ ਤੋਂ ਬਾਅਦ ਜਿਹੜੀ ਆਪਣੇ ਚਾਚਾ ਬਹਾਦਰ ਸਿੰਘ ਦੀ ਡੈੱਡ ਬੋਡੀ ਸੀ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਵਿੱਚ ਦਬਾਤਾ ਤੇ ਉਸ ਤੋਂ ਬਾਅਦ ਫਰਾਰ ਹੋ ਗਿਆ। ਤੇ ਉਸ ਤੋਂ ਬਾਅਦ ਜਦੋਂ ਕੁਝ ਸਮੇਂ ਬਾਅਦ ਜਦੋਂ ਬਹਾਦਰ ਸਿੰਘ ਨਹੀਂ ਦਿਖਿਆ, ਵੱਡਾ ਰੌਲਾ ਪਿਆ, ਘਰਦਿਆਂ ਨੇ ਦੇਖਿਆ, ਪਿੰਡ 'ਚ ਵੀ ਰੌਲਾ ਪੈ ਗਿਆ। ਤੇ ਉਸ ਤੋਂ ਬਾਅਦ ਸਾਹਮਣੇ ਆਇਆ ਕਿ ਕਿਸੇ ਨੂੰ ਪਤਾ ਲੱਗਾ ਕਿ ਇੱਥੇ ਡੈੱਡ ਬੋਡੀ ਹੈਗੀ, ਕੋਈ ਸ਼ੱਕ ਹੋਇਆ ਕਿਸੇ ਚੀਜ਼ ਦੇ ਆਧਾਰ ਤੇ। ਤੇ ਉਸ ਤੋਂ ਬਾਅਦ ਸ਼ੱਕ ਤੋਂ ਬਾਅਦ ਜਦੋਂ ਜ਼ਮੀਨ 'ਚ ਦੇਖਿਆ ਗਿਆ ਤੇ ਉੱਥੇ ਬਹਾਦਰ ਸਿੰਘ ਦੀ ਲਾਸ਼ ਪਾਈ ਗਈ, ਜਿਸ ਤੋਂ ਬਾਅਦ ਵੱਡਾ ਰੌਲਾ ਪੈ ਗਿਆ ਤੇ ਉਸ ਪੁਲਿਸ ਮੌਕੇ ਤੇ ਪਹੁੰਚੀ ਤੇ ਜਾਂਚ ਸ਼ੁਰੂ ਹੋਈ ਤੇ ਜਾਂਚ ਤੋਂ ਬਾਅਦ ਸਾਹਮਣੇ ਆਇਆ ਕਿ ਜਿਹੜਾ ਗੁਰਜੰਟ ਸਿੰਘ ਸੀਗਾ, ਜਿਹੜਾ ਉਸ ਬਹਾਦਰ ਸਿੰਘ ਜਿਸ ਦਾ ਕਤਲ ਕੀਤਾ ਗਿਆ, ਉਸ ਦਾ ਭਤੀਜਾ ਜਿਹੜਾ ਸੀਗਾ 21 ਸਾਲ ਦਾ ਗੁਰਜੰਟ ਸਿੰਘ, ਉਸਨੇ ਕਤਲ ਕਰਕੇ ਜ਼ਮੀਨ 'ਚ ਜਿਹੜੀ ਲਾਸ਼ ਦਫਨਾਈ ਸੀ ਤੇ ਉਹ ਫਰਾਰ ਹੋ ਗਿਆ। ਤੇ ਉਸ ਤੋਂ ਬਾਅਦ 24 ਘੰਟਿਆਂ ਦੇ ਅੰਦਰ ਅੰਦਰ ਜਾਣਕਾਰੀ ਮੁਤਾਬਕ ਪੁਲਿਸ ਨੇ ਜਿਹੜਾ ਸੀਗਾ ਗੁਰਜੰਟ ਸਿੰਘ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਇਸ ਤੇ ਸੁਣੋ ਪੁਲਿਸ ਤੋਂ ਪੂਰੀ ਜਾਣਕਾਰੀ।
14, 15 ਦੀ 14, 15, 11 ਦੀ ਦਰਮਿਆਨੀ ਰਾਤ ਨੂੰ ਥਾਣੇ ਖੇੜੀ ਗੰਡਿਆ ਇੱਕ ਇਤਲਾਹ ਮਿਲੀ ਕਿ ਇੱਕ ਬਹਾਦਰ ਸਿੰਘ ਨਾਮ ਦਾ ਬੰਦਾ, ਜਿਹਦੀ ਉਮਰ 45 ਸਾਲ ਹੈ, ਉਹਦੀ ਡੈੱਡ ਬੋਡੀ ਘਰ ਦੇ ਵਿੱਚ ਪਈ ਹੈ, ਜਿਹੜੀ ਡੈੱਡ ਲਾਸ਼ ਅੱਧੀ ਸੜੀ ਹੋਈ ਹੈ। ਉਸ ਸੰਬੰਧ 'ਚ ਸਾਡੀ ਟੀਮ ਤੁਰੰਤ ਮੌਕੇ 'ਤੇ ਪਹੁੰਚੀ ਅਤੇ ਮੌਕੇ 'ਤੇ ਪਹੁੰਚ ਕੇ ਉਹਨੂੰ ਹਸਪੀਟਲ ਭੇਜਿਆ ਗਿਆ, ਜਿੱਥੇ ਉਹ ਡੈੱਡ ਡਿਕਲੇਅਰ ਹੋ ਗਿਆ। ਅਤੇ ਇਹ ਮੈਂ ਇਹਦੇ ਬਾਰੇ ਤੁਹਾਨੂੰ ਦੱਸਾਂ ਵੀ ਇਹ ਜਿਹੜਾ ਬਹਾਦਰ ਸਿੰਘ ਸੀ, ਇਹ 45 ਕੁ ਸਾਲ ਦੀ ਉਮਰ ਸੀ ਇਹਦੀ ਅਤੇ ਇਹ ਛੜਾ ਸੀਗਾ ਅਤੇ ਇਹ ਆਪਣੇ ਭਤੀਜੇ ਖੁਸ਼ਪ੍ਰੀਤ ਨਾਲ ਰਹਿੰਦਾ ਸੀਗਾ ਅਤੇ ਇਹ ਦਿਹਾੜੀ ਦੱਪਾ ਕਰਦਾ ਸੀ। ਅਤੇ ਇਹਦਾ ਜਿਹੜਾ ਇੱਕ ਜਦੋਂ ਅਸੀਂ ਪੜਤਾਲ ਕੀਤੀ ਟੈਕਨੀਕਲ ਤਰੀਕੇ ਨਾਲ ਸਾਰੀ, ਤਾਂ ਸਾਰੀ ਗੱਲ ਸਾਹਮਣੇ ਆਈ ਵੀ ਇਹਦਾ ਜਿਹੜਾ ਇੱਕ ਹੋਰ ਭਤੀਜਾ ਹੈ ਗੁਰਜੰਟ ਸਿੰਘ, ਉਹਨੇ ਮਤਲਬ ਇਹ ਸਾਰਾ ਕਾਰਾ ਕੀਤਾ। ਉਹਨੇ ਇਹਨਾਂ ਦਾ ਕੋਈ ਆਪਸ ਦੇ ਵਿੱਚ ਜ਼ਮੀਨ ਦਾ ਰੌਲਾ ਸੀਗਾ। ਇਹਨੂੰ ਸੀਗਾ ਵੀ ਜਿਹੜਾ ਮੇਰਾ ਦੂਜਾ ਭਰਾ ਇਹਨੇ ਗੋਦ ਲਿਆ ਹੋਇਆ, ਵੀ ਜਿਹੜੀ 2-3 ਵਿੱਘੇ ਜ਼ਮੀਨ ਹੈ ਉਹਦੇ ਨਾਮ ਨਾ ਕਰਾ ਦੇ, ਉਹਦੇ ਕਰਕੇ ਇਹਨਾਂ ਦੀ ਸਕਫਲ ਚੱਲਦਾ ਸੀਗਾ। ਅਤੇ ਉੱਦਣ ਰਾਤ ਨੂੰ ਇਹਨੇ ਮਤਲਬ ਗੁੱਸੇ 'ਚ ਆ ਕੇ ਉਹਦੇ ਸਿਰ 'ਚ ਪਹਿਲਾਂ ਕਹੀ ਮਾਰੀ, ਗੁਰਜੰਟ ਸਿੰਘ ਨੇ ਬਹਾਦਰ ਸਿੰਘ ਦੇ ਜਿਹੜਾ ਡਿਜ਼ੀਜ਼ ਦੇ ਸਿਰ 'ਚ ਕਹੀ ਮਾਰੀ। ਉਹ ਤੋਂ ਬਾਅਦ ਉਹਨੇ ਆਪਣੇ ਮੋਟਰਸਾਈਕਲ 'ਚੋਂ ਤੇਲ ਪਹਿਲਾਂ ਹੀ ਕੱਢਿਆ ਹੋਇਆ ਸੀਗਾ, ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਹੈ, ਉਹ ਕੱਢ ਕੇ ਉਹਨੂੰ ਸਾੜਤਾ ਅਤੇ ਉਹ ਤੋਂ ਬਾਅਦ ਡੈਥ ਹੋ ਗਈ। ਉਹ ਤੋਂ ਬਾਅਦ ਅਸੀਂ ਫੋਰੈਂਸਿਕ ਟੀਮ ਬੁਲਾ ਕੇ ਹੋਰ ਟੈਕਨੀਕਲ ਤਰੀਕੇ ਨਾਲ SHO ਖੇੜੀ ਗੰਡਿਆ ਜੈਦੀਪ ਸ਼ਰਮਾ ਨੇ ਪੜਤਾਲ ਕਰਕੇ ਇਹਨਾਂ ਦੀ ਟੀਮ ਨੇ ਉਹਨੂੰ ਅਸੀਂ FIR ਦਰਜ ਕਰਕੇ 115 ਅੰਡਰ ਸੈਕਸ਼ਨ 103, 238 BNS PS ਖੇੜੀ ਗੰਡਿਆ ਦਰਜ ਕਰਕੇ ਉਹਦੀ ਤਫਤੀਸ਼ ਅਮਲ ਵਿੱਚ ਲਿਆ ਕੇ ਇਹਨੂੰ ਗੁਰਜੰਟ ਸਿੰਘ ਨੂੰ, ਜਿਹੜਾ ਦੋਸ਼ੀ ਸੀਗਾ, ਉਹਨੂੰ ਅਸੀਂ ਅਰੈਸਟ ਕਰ ਲਿਆ 24 ਘੰਟਿਆਂ ਦੇ ਵਿੱਚ ਵਿੱਚ। ਅਤੇ ਦੋਸ਼ੀ ਤੋਂ ਅਸੀਂ ਜਿਹੜੀ ਉਹਦੇ ਵਰਤੀ ਸੀ ਕਹੀ, ਉਹ ਵੀ ਬਰਾਮਦ ਕਰ ਲਈ, ਪੈਟਰੋਲ ਵਾਲੀ ਬੋਤਲ ਵੀ ਬਰਾਮਦ ਕਰ ਲਈ ਅਤੇ ਦੋਸ਼ੀ ਰਿਮਾਂਡ 'ਤੇ ਹੈ ਅਤੇ ਇਹ ਅਸੀਂ ਕੇਸ ਟਰੇਸ ਕਰ ਲਿਆ ਜੀ।
ਕਿੰਨੇ ਦਿਨ ਦਾ ਰਿਮਾਂਡ ਹੈ ਸਰ ਇਹਨਾਂ ਦਾ?
ਇਹਦਾ ਜੀ ਅੱਜ ਪੇਸ਼ ਕਰਨਾ ਜੀ, ਅੱਜ ਪੇਸ਼ ਕਰਾਂਗੇ ਹੁਣ ਪਤਾ।
ਪਹਿਲਾਂ ਵੀ ਇਸ 'ਤੇ ਕੋਈ ਮਾਮਲਾ ਦਰਜ ਹੈ ਕੋਈ ਕਿਸੇ ਵੀ ਪ੍ਰਕਾਰ ਦਾ ਲੜਾਈ ਝਗੜੇ ਦਾ ਕੁਛ ਇਸ ਤਰ੍ਹਾਂ?
ਨਹੀਂ, ਪਹਿਲਾਂ ਕੋਈ ਨਹੀਂ ਮਾਮਲਾ ਆਇਆ ਪਹਿਲਾਂ ਕੋਈ।
ਸਰ, ਕੀ ਬਾਈ ਕਾਸਟ ਕੀ ਸੀਗੇ ਜੀ? ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧ ਰੱਖਦੇ ਸੀਗੇ?
ਜੱਟ ਸੀ।
ਜੱਟ ਜ਼ਿਮੀਂਦਾਰ ਪਰਿਵਾਰ ਸੀ।
ਤੇ 3.5 ਵਜੇ ਜ਼ਮੀਨ ਸੀਗੀ?
ਹਾਂ, 2-3 ਵਿੱਘੇ ਜ਼ਮੀਨ ਸੀ, ਐਗਜ਼ੈਕਟ ਨਹੀਂ ਸਾਨੂੰ ਪਤਾ, 2-3 ਵਿੱਘੇ ਜ਼ਮੀਨ ਸੀ। ਇਹ ਅਸਲ ਛੜਾ ਸੀਗਾ ਇਹ ਤੇ ਇਹਦਾ ਦੂਜਾ ਇਹਦਾ ਜਿਹੜਾ ਗੁਰਜੰਟ ਸਿੰਘ ਹੈ, ਜਿਹੜਾ ਦੋਸ਼ੀ ਆ, ਉਹਦਾ ਭਰਾ ਇਹਨੇ ਗੋਦ ਲਿਆ ਹੋਇਆ ਸੀਗਾ। ਇਹਨੂੰ ਇਹ ਸੀਗਾ ਮੁੰਡੇ ਨੂੰ, ਗੁਰਜੰਟ ਸਿੰਘ ਨੂੰ, ਵੀ ਇਹ ਜ਼ਮੀਨ ਸਾਨੂੰ ਵੰਡ ਕੇ ਦੇ ਜੇ ਜਾਂ ਮੈਨੂੰ ਦੇ ਜੇ। ਉਹਦੇ ਕਰਕੇ ਇਹਨੇ ਗੁੱਸੇ 'ਚ ਆ ਕੇ ਉਹਦੇ ਮਤਲਬ ਉਹਦੇ ਕਹੀ ਦਾ ਵਾਰ ਕੀਤਾ ਇਸੇ ਖੁੰਦਕ 'ਚ ਆ ਕੇ।
ਕਹਿਣ ਤੋਂ ਭਾਵ ਇਹ 2-3 ਵਿੱਘੇ ਜ਼ਮੀਨ ਪਿੱਛੇ ਬੰਦਾ ਮਾਰਤਾ ਤਾ?
ਹਾਂਜੀ।
ਸਰ, ਇਹ ਜਿਹੜਾ ਖੁਸ਼ਪ੍ਰੀਤ ਹੈ ਤੇ ਦੋਨੇ ਗੁਰਜੰਟ ਸਿੰਘ ਸਕੇ ਭਰਾ ਨੇ?
ਸਕੇ ਭਰਾ ਹੈ ਜੀ।
ਇਹਨੇ ਖੁਸ਼ਪ੍ਰੀਤ ਨੂੰ ਗੋਦ ਲਿਆ ਸੀ ਜੀ?
ਖੁਸ਼ਪ੍ਰੀਤ ਨੂੰ ਲਿਆ ਸੀ, ਜੋ ਹਜੇ ਤੱਕ ਦੀ ਤਫਤੀਸ਼ ਆ, ਬਾਕੀ ਤਫਤੀਸ਼ ਜਾਰੀ ਹੈ ਜੀ। ਹੋਰ ਪੁੱਛਗਿੱਛ ਕਰਦੇ ਆ ਰਿਮਾਂਡ ਤੋਂ ਬਾਅਦ। ਬਾਕੀ ਅਸੀਂ ਰਿਕਵਰੀ ਸਾਰੀ ਕਰ ਲਈ, ਜਿਹੜੀ ਕਹੀ ਸੀ ਉਹ ਵੀ 27 ਐਵੀਡੈਂਸ ਰਿਕਵਰ ਕਰ ਲਈ ਤੇ ਦੂਜਾ ਵੀ ਬਰਾਮਦ ਕਰ ਲਿਆ ਸਾਰਾ ਸਮਾਨ।
ਤਾਂ ਸੁਣਿਆ ਤੁਸੀਂ ਕਿਵੇਂ 21 ਸਾਲਾਂ ਦੇ ਗੁਰਜੰਟ ਸਿੰਘ ਨੇ, 21 ਸਾਲਾਂ ਉਮਰ ਜਦੋਂ ਹਜੇ ਕਿਤੇ ਬੰਦਾ ਪੜ੍ਹ ਰਿਹਾ ਹੁੰਦਾ ਵਾ, ਜ਼ਿੰਦਗੀ ਨੂੰ ਸਮਝਦਾ, ਤੇ ਇੱਕ ਨੌਜਵਾਨ ਸਿਰਫ 21 ਸਾਲਾਂ ਦਾ, ਉਸਨੇ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਸਿਰਫ ਇੱਕ ਜ਼ਮੀਨ ਦੇ ਪਿੱਛੇ, ਇੱਕ ਜ਼ਮੀਨ ਦੇ ਲਾਲਚ ਉਸਨੇ ਆਪਣੇ ਚਾਚੇ ਨੂੰ ਜੋ ਸੀਗਾ ਮੌਤ ਦੇ ਘਾਟ ਉਤਾਰ ਦਿੱਤਾ। ਜੇ ਰਿਸ਼ਤਿਆਂ ਦੀ ਗੱਲ ਕਰੇ, ਰਿਸ਼ਤੇ ਕਹਿੰਦੇ ਕਿ ਇਹੋ ਜਿਹਾ ਹੁੰਦਾ, ਪਰਿਵਾਰ ਹੀ ਤੁਹਾਡਾ ਸਭ ਤੋਂ ਜ਼ਿਆਦਾ ਕਰੀਬੀ ਹੁੰਦਾ ਜਦੋਂ ਤੁਸੀਂ ਮੁਸ਼ਕਲ 'ਚ ਹੁੰਦਾ, ਲੇਕਿਨ ਉਸੇ ਵਿਚਕਾਰ ਪਟਿਆਲਾ ਦੇ ਇਸ ਪਿੰਡ ਲੋਚਮਾ ਤੋਂ ਸਾਹਮਣੇ ਆਈ ਇਸ ਘਟਨਾ ਨੇ ਜਿਹੜੇ ਰਿਸ਼ਤੇ ਹੈਗੇ, ਇੱਕ ਚਾਚੇ ਭਤੀਜੇ ਦਾ ਜਿਹੜਾ ਰਿਸ਼ਤਾ ਹੈਗਾ, ਉਸ ਨੂੰ ਤਾਰ ਤਾਰ ਕਰ ਦਿੱਤਾ। ਫਿਲਹਾਲ ਹੁਣੀ ਗੁਰਜੰਟ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਹੁਣ ਜੋ ਪੁਲਿਸ ਹੈਗੀ ਹੈ ਮਾਮਲੇ ਦੀ ਅੱਗੇ ਵੀ ਜੋ ਹੈ ਜਾਂਚ ਕਰ ਰਹੀ ਹੈ। ਲੇਕਿਨ ਇਸ ਘਟਨਾ ਨੇ ਜਿਹੜੇ ਹੈਗੇ ਫਿਰ ਤੋਂ ਵੱਡੇ ਸਵਾਲ ਜੋ ਹੈਗੇ ਰਿਸ਼ਤਿਆਂ ਤੇ ਵੀ ਖੜੇ ਕਰ ਦਿੱਤੇ ਹੈ ਤੇ ਚਾਚੇ ਭਤੀਜੇ ਦੇ ਰਿਸ਼ਤਿਆਂ ਨੂੰ ਵੀ ਤਾਰ-ਤਾਰ ਜ਼ਰੂਰ ਕਰ ਦਿੱਤਾ। ਫਿਲਹਾਲ ਅੱਜ ਦੀ crime story 'ਚ ਬਸ ਇੰਨੇ। ਜਲਦੀ crime story ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਤੁਸੀਂ ਵੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।